ਮਹਾਸ਼ਿਵਰਾਤਰੀ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਭਗਵਾਨ ਭੋਲੇ ਦੇ ਇਤਿਹਾਸਿਕ ਸ਼ਿਵ ਮੰਦਿਰ ਨਲਾਸ ਦੀਆਂ, ਜਿੱਥੋਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਭਗਵਾਨ ਭੋਲੇਨਾਥ ਦੇ ਇਤਿਹਾਸਿਕ ਸ਼ਿਵ ਮੰਦਿਰ ਨਲਾਸ ਦੇ ਵਿੱਚ ਅੱਜ ਮਹਾਸ਼ਿਵਰਾਤਰੀ ਮੌਕੇ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਿਵ ਭਗਤ ਨਤਮਸਤਕ ਹੋਣ ਦੇ ਲਈ ਪਹੁੰਚੇ ਅਤੇ ਇਸ ਦੌਰਾਨ ਰਾਜਪੁਰਾ ਦੇ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਉਹਨਾਂ ਦਾ ਪਰਿਵਾਰ ਵੀ ਨਤਮਸਤਕ ਹੋਣ ਪਹੁੰਚਿਆ ਅਤੇ ਰਾਜਪੁਰਾ ਦੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਅਤੇ ਹਲਕਾ ਰਾਜਪੁਰਾ ਤੋਂ ਭਾਰਤੀ ਜਨਤਾ ਪਾਰਟੀ ਦੇ ਇੰਚਾਰਜ ਜਗਦੀਸ਼ ਕੁਮਾਰ ਜੱਗਾ ਸਮੇਤ ਪਰਿਵਾਰ ਅਤੇ ਟੀਮ ਸਮੇਤ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਸ਼ਿਵ ਭਗਤ ਜੋ ਆਪਣੀ ਮਨੋਕਾਮਨਾਵਾਂ ਮੰਗਣ ਦੇ ਲਈ ਪਹੁੰਚ ਰਹੇ ਨੇ। ਤੇ ਦੱਸ ਦਈਏ ਕਿ ਅੱਜ ਮਹਾਸ਼ਿਵਰਾਤਰੀ ਮੌਕੇ, ਜਿਸ ਨੂੰ ਭਗਵਾਨ ਭੋਲੇ ਦਾ ਵਿਆਹ ਕਿਹਾ ਜਾਂਦਾ ਹੈ, ਉਸ ਸਮਾਗਮ ਦੇ ਵਿੱਚ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਿਵ ਭਗਤ ਸ਼ਾਮਲ ਹੋ ਰਹੇ ਨੇ ਅਤੇ ਸ਼ਿਵ ਭਗਤਾਂ ਦੇ ਵੱਲੋਂ ਲੰਗਰ ਦੇ ਪ੍ਰਬੰਧ ਕੀਤੇ ਗਏ ਹਨ, ਤਰ੍ਹਾਂ ਤਰ੍ਹਾਂ ਦੇ ਪਕਵਾਨ ਜੋ ਬਣਾਏ ਗਏ ਨੇ। ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਰਾਜਪੁਰਾ ਦੇ ਇਤਿਹਾਸਿਕ ਸ਼ਿਵ ਮੰਦਿਰ ਨਲਾਸ ਦੀਆਂ, ਜਿੱਥੇ ਅੱਜ ਵੱਡੀ ਤਾਦਾਦ ਦੇ ਵਿੱਚ ਜੋ ਸ਼ਿਵ ਭਗਤ ਨਤਮਸਤਕ ਹੋਣ ਦੇ ਲਈ ਪਹੁੰਚੇ ਹਨ। ਜੇਕਰ ਇੱਥੋਂ ਦੇ ਇਤਿਹਾਸ ਦੇ ਉੱਪਰ ਗੱਲ ਕੀਤੀ ਜਾਵੇ ਤਾਂ ਇੱਥੇ ਦਾ ਇਤਿਹਾਸ 550 ਸਾਲ ਤੋਂ ਵੀ ਵੱਧ ਪੁਰਾਣਾ ਦੱਸਿਆ ਜਾਂਦਾ ਹੈ, ਜਿੱਥੇ ਕਰਮਗਿਰੀ ਮਹਾਰਾਜ ਇਸ ਅਸਥਾਨ ਦੇ ਉੱਪਰ ਤਪੱਸਿਆ ਕਰ ਰਹੇ ਸਨ ਅਤੇ ਦੱਸਿਆ ਜਾਂਦਾ ਹੈ ਕਿ ਇੱਥੇ ਇੱਕ ਜੋ ਗਾਂ ਆਪਣੇ ਆਪ ਦੁੱਧ ਉਤਾਰ ਦਿੰਦੀ ਸੀ ਅਤੇ ਜਦੋਂ ਉਸਦੇ ਮਾਲਕ ਦੇ ਵੱਲੋਂ ਆ ਕੇ ਦੇਖਿਆ ਗਿਆ, ਇੱਥੇ ਝਾੜੀਆਂ ਦੇ ਉੱਪਰ ਸਫਾਈ ਕੀਤੀ ਗਈ ਤਾਂ ਕਹੀ ਦਾ ਟੱਕ ਲੱਗਣ ਕਾਰਨ ਉਸ ਜਗ੍ਹਾ ਉੱਪਰੋਂ ਖੂਨ ਨਿਕਲਣ ਲੱਗਿਆ ਅਤੇ ਉਸੇ ਦੌਰਾਨ ਮਹਾਰਾਜ ਕਰਮਗਿਰੀ ਜੀ ਜੋ ਇੱਥੇ ਭਗਤੀ ਕਰ ਰਹੇ ਸਨ, ਉਹਨਾਂ ਦੀ ਭਗਤੀ ਜੋ ਟੁੱਟ ਗਈ। ਉਸ ਤੋਂ ਬਾਅਦ ਪਟਿਆਲਾ ਦੇ ਮਹਾਰਾਜਾ ਨੂੰ ਇੱਕ ਆਕਾਸ਼ਬਾਣੀ ਹੁੰਦੀ ਹੈ ਤੇ ਆਕਾਸ਼ਬਾਣੀ ਦੌਰਾਨ ਪਟਿਆਲਾ ਦੇ ਮਹਾਰਾਜਾ ਨੂੰ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਰਾਜ ਦੇ ਵਿੱਚ ਭਗਵਾਨ ਭੋਲੇਨਾਥ ਦਾ ਮੰਦਿਰ ਬਣਾਇਆ ਜਾਵੇ ਅਤੇ ਜਦੋਂ ਉਹਨਾਂ ਦੇ ਵੱਲੋਂ ਪੁੱਛਿਆ ਜਾਂਦਾ ਹੈ ਕਿ ਭਗਵਾਨ ਜੀ, ਇੱਥੇ ਕਿਸ ਅਸਥਾਨ ਦੇ ਉੱਪਰ ਤੁਹਾਡਾ ਮੰਦਿਰ ਬਣਵਾਇਆ ਜਾਵੇ, ਕਿਉਂਕਿ ਪਟਿਆਲਾ ਰਿਆਸਤ ਬਹੁਤ ਵੱਡੀ ਰਿਆਸਤ ਹੈ, ਤਾਂ ਆਕਾਸ਼ਬਾਣੀ ਹੋਈ ਤਾਂ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਜੋ ਹਾਥੀ ਛੱਡੇ ਜਾਣਗੇ, ਜੇਕਰ ਹਾਥੀ ਜਿਸ ਅਸਥਾਨ 'ਤੇ ਵੀ ਜਾ ਕੇ ਰੁਕਦੇ ਹਨ ਤਾਂ ਉਸ ਅਸਥਾਨ ਦੇ ਉੱਪਰ ਜੋ ਸ਼ਿਵ ਮੰਦਿਰ ਬਣਾਇਆ ਜਾਵੇ ਅਤੇ ਉਸ ਸ਼ਿਵ ਮੰਦਿਰ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ।
ਉਹ ਸਾਰਿਆਂ ਪਰ ਭਗਵਾਨ ਕੀ ਕਿਰਪਾ ਬਣੀ ਰਹੇ, ਭੋਲੇਨਾਥ ਕੀ। ਸਾਰੇ ਮਤਲਬ ਲਾਈਨ ਮਾ ਦਰਸ਼ਨ ਕਰ ਰਹੇ, ਬੜੇ ਸ਼ਾਂਤੀ ਗੈਲ, ਮਤਲਬ ਸਾਰਿਆਂ ਨੂੰ ਦਰਸ਼ਨ ਹੋ ਰਹੇ ਭਗਵਾਨ ਕੇ, ਸਾਰੇ ਜਿਤਨੇ ਵੀ ਲੱਖਾਂ ਬੰਦੇ ਆ ਰਹੇ हैं।
ਤੇ ਕਿੰਨੇ ਦਿਨ ਮੇਲਾ ਚੱਲੂਗਾ ਮਹਾਰਾਜ ਜੀ?
ये 4-5 दिन चलेगा। ਮੇਨ ਰਸ਼ ਤਾਂ ਅੱਜ ਹੀ ਰਹੇਗਾ ਜ਼ਿਆਦੇ।
ਜੀ ਮਹਾਰਾਜ ਜੀ।
ਪਰ 4-5 ਦਿਨ ਰੌਣਕ ਲੱਗੀ ਰਹੇਗੀ ਭੋਲੇਨਾਥ ਕੀ।
ਕਿੰਨਾ ਪੁਰਾਣਾ ਇਤਿਹਾਸ ਹੈ ਇਸ ਮੰਦਿਰ ਦਾ ਜੀ?
ये 550 ਸਾਲ ਹੋ ਗਏ ਜੀ।
ਤੇ ਜਿਵੇਂ ਰਾਤ ਨੂੰ ਵੀ ਉਰੇ ਚੌਕੀ ਜਾਂ ਆਪਣਾ ਜਾਗਰਣ ਟਾਈਪ ਹੁੰਦਾ ਭੋਲੇ ਦਾ ਜੀ?
ਰਾਤ ਨੂੰ ਅਭੀ ਜਾਗਰਣ ਹੋਏਗਾ, ਹਾਂ, ਸਾਰੀ ਰਾਤ ਆਰਤੀਆਂ ਹੋਏਗੀਆਂ, ਕਹਿੰਦੇ ਜਾਗਰਣ ਵੀ ਚੱਲਦਾ ਰਹੇਗਾ ਸਾਰੀ ਰਾਤ।
ਇੱਕ ਮਹਾਰਾਜ ਜੀ, ਇਹ ਦੱਸੋ, ਜਿਹੜਾ ਆਪਾਂ ਭੇਲੀ ਚੜਾਉਂਦੇ ਹਾਂ, ਇਹਦੀ ਕਿਆ ਮਹੱਤਤਾ ਜੀ? ਭੇਲੀ ਕਰਦੀ ਹੈ ਭੋਲੇਨਾਥ।
ਇਹ ਭੇਲੀ ਕਾ ਜੀ, ਜਿਸ ਤਰ੍ਹਾਂ ਕਿਸੇ ਕਾ ਬੱਚਾ ਨਹੀਂ ਹੁੰਦਾ, ਫਿਰ ਉਹ ਸੁੱਖ ਲੈਂਦਾ ਭੇਲੀ। ਕਿਸੇ ਦਾ ਵਿਆਹ ਨਹੀਂ ਹੁੰਦਾ, ਉਹ ਸੁੱਖ ਲੈਂਦਾ। ਕੋਈ ਦੁੱਖ ਤਕਲੀਫ ਹੈ ਤਾਂ ਵੀ ਗੁੜ ਕੀ ਭੇਲੀ ਸੁੱਖ ਲੈਂਦੇ ਆ। ਇਹ ਪੁਰਾਣੀ ਰੀਤ ਹੈ, ਸਾਰੇ ਇਸ ਇਲਾਕੇ ਮਾ ਭੇਲੀ ਚੜਾਉਂਦੇ ਆ ਭੋਲੇਨਾਥ ਤੇ।
ਜਦੋਂ ਸੁੱਖ ਵਾਲਾ ਆ ਜਾਂਦੇ, ਉਸ ਤੋਂ ਬਾਅਦ ਫਿਰ ਭੇਲੀ ਚੜਾਈ ਜਾਂਦੇ ਆ ਜੀ?
ਹਾਂ, ਉਸਕੇ ਬਾਅਦ ਚੜਾਉਂਦੇ ਆ। ਜਿਸ ਤਰ੍ਹਾਂ ਉਨਕੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਫਿਰ ਗੁੜ ਕੀ ਭੇਲੀ ਚੜਾਉਂਦੇ ਆ।
ਮਹਾਰਾਜ ਜੀ, ਇੱਕ ਅੰਦਾਜ਼ੇ ਮਤਲਬ ਕਿੰਨੇ ਕੁ ਲੋਕ ਅੱਜ ਸ਼ਰਧਾਲੂ ਮੱਥਾ ਟੇਕਣਗੇ ਜੀ?
तो यो कोई पता नहीं जी।
ਤੇ ਫੇਰ ਵੀ ਕੋਈ ਮੋਟਾ ਜਿਹਾ ਅੰਦਾਜ਼ਾ ਜੀ?
क्या पता।
ਪੰਡਿਤ ਜੀ, ਅੱਜ ਸ਼ਿਵਰਾਤਰੀ ਦਾ ਮੌਕਾ ਹੈ ਤੇ ਸੰਗਤ ਨਤਮਸਤਕ ਹੋ ਰਹੀ ਹੈ, ਕੀ ਕਹਿਣਾ?
ਕਹਿਣਾ ਅੱਜ ਭੋਲੇਨਾਥ ਕੀ ਸ਼ਾਦੀ ਹੈ, ਜੋ ਵੀ ਆਂਦਾ ਉਹ ਖਾਲੀ ਹੱਥ ਜਾਂਦਾ ਨਹੀਂ, ਉਹਨਾਂ ਦੀ ਝੋਲੀ ਭੋਲੇਨਾਥ ਭਰਦੇ ਆ।
ਕੀ ਇਤਿਹਾਸ ਹੈ ਪੰਡਿਤ ਜੀ ਇਸ ਮੰਦਿਰ ਦਾ ਜੀ?
ਇਹ ਕਹਿੰਦੇ 550 ਸਾਲ ਪੁਰਾਣਾ ਮੰਦਿਰ ਹੈ। ਇਹ ਜੰਗਲ ਹੁੰਦਾ ਸੀ ਸਾਰਾ, ਜਾਂ ਜੰਗਲ ਦਾ ਉਰੇ ਗਵਾਲੇ ਗਊਆਂ ਚਰਾਉਂਦੇ ਤੇ ਇੱਕ ਗਊ ਉਹਨਾਂ ਵਿੱਚੋਂ ਆ ਕੇ ਦੁੱਧ ਛੱਡ ਦੇ ਉਰੇ। ਜਦ ਉਹਨੇ ਦੇਖਿਆ ਵੀ ਗਊ ਉਰੇ ਦੁੱਧ ਛੱਡਦੀ, ਕਿਉਂ ਛੱਡਦੇ? ਉਹਨੇ ਜਦ ਪੱਟ ਕੇ ਦੇਖਿਆ, ਤੁਹਾਡੇ ਨਾਲ ਬਿਜਲੀ ਲਸ਼ਕੀ। ਜਦ ਪਤਾ ਲੱਗਿਆ ਵੀ ਉਰੇ ਭੋਲੇਨਾਥ ਦਾ ਸਥਾਨ ਆ। ਜਦ ਤੋਂ ਕਹਿੰਦੇ ਫਿਰ ਉਸ ਟਾਈਮ ਕਹਿੰਦੇ ਵੀ ਮੈਨੂੰ ਵੀ ਕਿਆ ਉੱਥੇ ਰਾਜਾ ਦਾ ਪਟਿਆਲੇ ਵਾਲਾ, ਉਹਨੂੰ ਸੁਪਨਾ ਆਇਆ, ਆਕਾਸ਼ਬਾਣੀ ਹੋਈ ਵੀ ਮੇਰਾ ਮੰਦਿਰ ਬਣਾ। ਕਹਿੰਦਾ ਉਹਨੂੰ ਪਤਾ ਨਹੀਂ, ਕਹਿੰਦਾ ਉਹ ਹਾਥੀ ਛੱਡ ਦੇ, ਜਿੱਥੇ ਹਾਥੀ ਰੁਕ ਗਿਆ ਉੱਥੇ ਮੰਦਿਰ ਬਣਾ ਦੇ। ਤੇ ਉਹ ਪਟਿਆਲਾ ਉੱਥੋਂ ਹਾਥੀ ਛੱਡਿਆ ਤਾਂ ਫਿਰ ਆ ਕੇ ਪੂਰੇ ਰੁਕਿਆ ਤੇ ਜਦ ਤੋਂ ਵੀ ਮੰਦਿਰ ਬਣਿਆ। ਜਦ ਤੋਂ ਕਹਿੰਦੇ ਆ ਜਾਂ ਸ਼ਿਵ ਕੈਲਾਸ਼ ਮੇਂ ਜਾਂ ਸ਼ਿਵ ਨਲਾਸ।
ਅੱਜ ਦੇ ਪਵਿੱਤਰ ਦਿਹਾੜੇ ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹ ਰਹੇ ਆ ਜੀ?
ਉਹ ਸੁਨੇਹਾ ਇਹੀ ਹੈ ਵੀ ਆਓ, ਵੱਧ ਤੋਂ ਵੱਧ ਆਓ, ਭੋਲੇਨਾਥ ਤੋਂ ਜੋ ਵੀ ਫਲ ਹੈ ਪੂਰੀ ਆਪਣੀ ਆਸਾਂ ਪੂਰੀਆਂ ਕਰਾਓ।
ਠੀਕ ਹੈ।
ਮੈਡਮ।
ਮਹਾ ਸ਼ਿਵਰਾਤਰੀ ਮੌਕੇ।
ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਅੱਜ ਅਸੀਂ ਨਲਾਸ ਮੰਦਰ ਮੱਥਾ ਟੇਕਣ ਆਏ ਹਾਂ ਔਰ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਇੱਥੇ ਸ਼ਰਧਾਲੂ ਆਉਂਦੇ ਨੇ। ਔਰ ਮੈਂ ਇਹੀ ਕਹੂੰਗੀ, ਅੱਜ ਭੋਲੇ ਬਾਬਾ ਤੋਂ ਹੀ ਮੰਗਦੇ ਹਾਂ ਕਿ ਹੇ ਭੋਲੇ ਬਾਬਾ, ਹਰ ਘਰ ਵਿੱਚ ਖੁਸ਼ੀਆਂ ਲੈ ਕੇ ਆਓ ਤੇ ਸੁੱਖ ਸ਼ਾਂਤੀ ਲੈ ਕੇ ਆਓ।
ਮੈਮ, ਅੱਜ ਪੂਰੇ ਪਰਿਵਾਰ ਨਾਲ ਆਏ ਹੋ, ਨਵੀਂ ਬਹੂ ਵੀ ਸ਼ਾਇਦ ਨਾਲ ਹੈ, ਤੇ ਕੀ ਕਹਿਣਾ ਮੈਮ?
ਨਹੀਂ, ਉਹ ਨਾਲ ਨਹੀਂ ਹੈ, ਉਹ ਵਿਆਹ ਕਰਕੇ ਫਿਰ ਉਹਨੂੰ ਨਾਲ ਲੈ ਕੇ ਆਵਾਂਗੇ। ਉਹ ਪਰਿਵਾਰ, ਮੇਰਾ ਪਰਿਵਾਰ ਤਾਂ ਰਾਜਪੁਰਾ ਹਲਕਾ ਹੈ। ਅੱਜ ਮੇਰੇ ਹਲਕੇ ਦੇ ਸਾਰੇ ਮੇਰੇ ਸਾਥੀ ਮੇਰੇ ਨਾਲ ਹੈ, ਤਾਂ ਮੈਂ ਇਹੀ ਪਰਿਵਾਰ ਦੀ ਸੁੱਖ ਵੀ ਮੰਗਦੀ ਹਾਂ ਔਰ ਪੂਰਾ ਰਾਜਪੁਰਾ ਦੀ, ਪੂਰੇ ਸਭ ਦੀ ਸੁੱਖ ਮੰਗਣ ਆਈ ਹਾਂ ਕਿ ਭੋਲੇ ਬਾਬਾ ਸਭ ਤੇ ਕਿਰਪਾ ਬਣਾ ਕੇ ਰੱਖੇ, ਕਿਉਂਕਿ ਨਲਾਸ ਮੰਦਰ ਦੀ ਜੋ ਮਹੱਤਤਾ ਹੈ, ਤਾਂ ਮੈਂ ਇਹੀ ਕਹੂੰਗੀ ਰਾਜਪੁਰੇ 'ਤੇ ਤਾਂ ਮੇਨ ਭੋਲੇ ਬਾਬਾ ਦਾ ਆਸ਼ੀਰਵਾਦ ਹੈਗਾ ਹੀ ਹੈ।
ਐਮਐਲਏ ਸਾਹਿਬ, ਰਾਜਪੁਰਾ ਵਾਸੀਆਂ ਨੂੰ, ਤੁਹਾਡਾ ਪਰਿਵਾਰ ਹੈ ਸਰ, ਕੀ ਤੋਹਫਾ ਦੇਣ ਜਾ ਰਹੇ ਬਹੁਤ ਜਲਦੀ?
ਦੇਖੋ, ਸਭ ਤੋਂ ਪਹਿਲਾਂ ਜਦੋਂ ਮੈਂ ਐਮਐਲਏ ਬਣੀ ਸੀ, ਮੈਂ ਭੋਲੇ ਬਾਬਾ ਅੱਗੇ ਇੱਕ ਅਰਦਾਸ ਕੀਤੀ ਸੀ ਕਿ ਭੋਲੇ ਬਾਬਾ, ਇਹ ਰਸਤਾ ਖੁਲਵਾਉਣਾ, ਕਿਉਂਕਿ ਜਦੋਂ ਇੱਥੇ ਕੋਈ ਐਕਸੀਡੈਂਟ ਹੁੰਦਾ ਸੀ ਨਾ, ਮਨ ਬੜਾ ਦੁਖੀ ਹੁੰਦਾ ਸੀ। ਤੇ ਭੋਲੇ ਬਾਬਾ ਨੇ ਉਹ ਮੇਰੀ ਮੰਨਤ ਕਬੂਲ ਕੀਤੀ, ਤਾਂ ਰਸਤਾ ਉਹ ਜਿਹੜਾ ਬਣ ਰਿਹਾ ਹੈ। ਤੇ ਅੱਜ ਇੱਕ ਅਸੀਂ ਅੰਡਰਪਾਸ ਖੁਲ੍ਹਾ ਵੀ ਦਿੱਤਾ, ਕਿਉਂਕਿ ਉਹਨਾਂ ਨਾਲ ਅੱਗੇ ਅਸੀਂ ਬੇਨਤੀ ਕੀਤੀ ਵੀ ਸ਼ਿਵਰਾਤਰੀ ਦੇ ਮੌਕੇ ਤੇ ਲੱਖਾਂ ਲੋਕ ਆਉਂਦੇ ਹੈ, ਤਾਂ ਥੋੜ੍ਹਾ ਜਿਹਾ ਆਉਣਾ ਸੌਖਾ ਹੋ ਜਾਊਗਾ। ਤੇ ਮੈਂ ਇਹੀ ਕਹਿੰਦੀ ਹਾਂ, ਸਭ ਤੋਂ ਪਹਿਲਾਂ ਤਾਂ ਸਾਡਾ ਭੋਲੇ ਬਾਬਾ ਦਾ ਜਿਹੜਾ ਰਸਤਾ ਖੁੱਲ੍ਹ ਗਿਆ, ਮੇਰੇ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ। ਤੇ ਬਾਕੀ ਜੋ ਰਾਜਪੁਰਾ ਵਾਸੀਆਂ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ ਤੇ ਮੈਂ ਕੰਮ ਕਰ ਰਹੀ ਹਾਂ ਤੇ ਹੋਰ ਵੀ ਕਰਦੀ ਰਹੂੰਗੀ।
ਤੇ ਐਮਐਲਏ ਸਾਹਿਬ, ਜਿਹੜਾ ਸਰਹੰਦ ਵਾਲਾ ਫਾਟਕ ਹੈ, ਉਹ ਵੀ ਬਹੁਤ ਵੱਡੀ ਲੋਕਾਂ ਦੀ ਦਿੱਕਤ ਹੈ, ਉਹਨੂੰ ਕਦੋਂ ਤੱਕ ਚਾਲੂ ਕਰ ਦੂੰਗੇ ਜੀ?
ਉਹ ਵੀ ਜਲਦੀ ਹੋ ਰਿਹਾ, ਕਿਉਂਕਿ ਉਹ 'ਚ ਨਾ ਥੋੜ੍ਹਾ ਜਿਹਾ ਟੈਕਨੀਕਲ ਇਸ਼ੂ ਸੀ। ਜੇ ਆਪਾਂ ਕੱਚੇ ਪੈਰੀ ਖੋਲ੍ਹ ਦਿੰਦੇ, ਕੱਲ੍ਹ ਨੂੰ ਉੱਥੇ ਕੋਈ ਵਾਰਦਾਤ ਹੁੰਦੀ ਤਾਂ ਉਹ ਗਲਤ ਸੀਗਾ। ਤੇ ਉਹ ਵੀ ਜਲਦੀ ਖੁੱਲ੍ਹ ਰਿਹਾ। ਮੈਨੂੰ ਪਤਾ ਵੀ ਉਸ ਮਾਰਕੀਟ 'ਚ ਉੱਥੇ ਰੌਣਕਾਂ ਜ਼ਰੂਰੀ, ਮਤਲਬ ਬਹੁਤ ਦੇਰ ਦੇ ਲੋਕ ਸਫ਼ਰ ਕਰ ਰਹੇ ਹੈ, ਜਲਦੀ ਉੱਥੇ ਵੀ ਰੌਣਕਾਂ ਆ ਜਾਣਗੀਆਂ।
ਮੈਡਮ, ਜਲਦ ਕਿੰਨੀ ਦੇਰ ਤੱਕ ਮਾਰ ਸਕਦੇ?
ਅਪ੍ਰੈਲ ਦਾ ਟਾਈਮ ਲਿੱਤਾ ਉਹਨਾਂ ਨੇ ਤੇ ਉਮੀਦ ਹੈ ਵੀ ਅਪ੍ਰੈਲ ਤੱਕ ਉਹ ਪੂਰਾ ਖੁੱਲ੍ਹਿਆ ਜਾਏਗਾ।
ਐਮਐਲਏ ਸਾਹਿਬ, ਅੱਜ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਵੱਡਾ ਦਿਨ ਹੈ ਸ਼ਿਵਰਾਤਰੀ ਦਾ, ਕੀ ਮੈਸੇਜ ਦੇਣਾ ਚਾਹ ਰਹੇ ਹੋ ਜੀ?
ਮੈਂ ਇਹੀ ਕਹੂੰਗੀ ਕਿ ਪਹਿਲਾਂ ਤਾਂ ਸਭ ਨੂੰ ਮੁਬਾਰਕਾਂ ਦਿੰਦੀ ਹਾਂ ਸ਼ਿਵਰਾਤਰੀ ਦੀਆਂ, ਔਰ ਇਹੀ ਕਹੂੰਗੀ ਕਿ ਅੱਜ ਭੋਲੇ ਬਾਬਾ ਦਾ ਦਿਨ ਹੈ, ਅਸੀਂ ਇਹੀ ਅਰਦਾਸ ਕਰੀਏ ਔਰ ਪ੍ਰਣ ਕਰੀਏ ਕਿ ਅਸੀਂ ਪੂਰੇ ਦੇਸ਼ ਵਿੱਚ ਆਪਸੀ ਭਾਈਚਾਰਾ ਤੇ ਆਪਸੀ ਪ੍ਰੇਮ ਬਣਾ ਕੇ ਅੱਗੇ ਚੱਲੀਏ, ਤਾਂ ਹੀ ਦੇਸ਼ ਤਰੱਕੀ ਕਰਦਾ ਹੈ, ਕਿਉਂਕਿ ਜਿੱਥੇ ਭਾਈਚਾਰਾ ਉੱਥੇ ਖੁਸ਼ੀ।
ਦੇਖੋ ਜੀ, ਅੱਜ ਬਹੁਤ ਹੀ ਸੰਸਾਰ ਦਾ ਪਵਿੱਤਰ ਦਿਨ ਹੈ ਅੱਜ ਦਾ, ਕਿ ਸਮੁੱਚੇ ਸੰਸਾਰ ਦੇ ਲੋਕ ਚਾਹੇ ਕਿਸੇ ਕੋਨੇ 'ਚ ਵੀ ਵੱਸਦੇ ਹੋਣ, ਉਹ ਸਾਰੇ ਅੱਜ ਅਸੀਂ ਜਿਹੜੇ ਹੈਗੇ ਆ ਭੋਲੇ ਸ਼ੰਕਰ ਜੀ ਦੀ ਆਰਾਧਨਾ 'ਚ ਅਸੀਂ ਪਹੁੰਚ ਜਾਂਦੇ ਹਾਂ, ਕਿਉਂਕਿ ਪਿਛਲਾ ਜਿਹੜਾ ਧੰਨਵਾਦ ਕਰਦੇ ਹਾਂ, ਪਿਛਲੇ ਜਿਹੜਾ ਵਰ੍ਹਾ ਨਿਕਲ ਕੇ ਗਿਆ, ਤੇ ਆਉਣ ਵਾਲੇ ਸਮੇਂ ਦੇ ਲਈ ਅਸੀਂ ਅਰਦਾਸ ਕਰਕੇ ਕਰਦੇ ਹਾਂ। ਅਸੀਂ ਵੀ ਅੱਜ ਅਰਦਾਸ ਕਰਕੇ ਚੱਲੇ ਹਾਂ ਕਿ ਸਾਡੇ ਇਲਾਕੇ ਵਿੱਚ ਸੁੱਖ ਸ਼ਾਂਤੀ ਰਹੇ, ਸਾਡੇ ਇਲਾਕੇ ਦੇ ਬੱਚਿਆਂ ਨੂੰ ਨਸ਼ਿਆਂ ਤੋਂ, ਬਿਮਾਰੀਆਂ ਤੋਂ ਪਰਮਾਤਮਾ ਦੂਰ ਰੱਖੇ, ਅਤੇ ਸਮੁੱਚੇ ਇਲਾਕੇ ਦੇ ਲੋਕਾਂ ਦੇ ਲਈ ਮੇਰੀ ਅਰਦਾਸ ਹੈ ਕਿ ਉਹਨਾਂ ਦੇ ਵਿਹੜਿਆਂ ਦੇ ਵਿੱਚ ਖੁਸ਼ੀਆਂ ਦੇ ਦੀਪ ਜਗਣ। ਸੋ ਮੈਂ ਆਪਣੇ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਮੈਂ ਭਗਵਾਨ ਸ਼ਿਵ ਜੀ ਦੇ ਚਰਨਾਂ ਦੇ ਵਿੱਚ ਬਹੁਤ ਖੜਾ ਹੋ ਕੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਤੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਤੁਹਾਡੇ ਸਾਰਿਆਂ ਦੇ ਵਿਹੜਿਆਂ ਦੇ ਵਿੱਚ ਖੁਸ਼ੀਆਂ ਦੇ ਦੀਪ ਜਗਣ।
ਮਹਾ ਸ਼ਿਵਰਾਤਰੀ ਤੇ ਮੈਂ ਹਲਕਾ ਰਾਜਪੁਰਾ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਖਾਸ ਤੌਰ ਤੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਮੈਂ ਸ਼ਿਵ ਭੋਲੇ ਭੰਡਾਰੀ ਅੱਗੇ ਅਰਦਾਸ ਕਰਦਾ ਸਾਰੇ ਹੀ ਸਾਰਿਆਂ ਦੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਸਾਰਿਆਂ ਦੇ ਘਰ ਸੁੱਖ ਸ਼ਾਂਤੀ ਹੋਵੇ ਤੇ ਸਾਰੇ ਹੀ ਸਵਸਥ ਰਹਿਣ। ਮੈਂ ਅੱਜ ਇੰਨੀ ਗੱਲ ਕਹਿ ਸਕਦਾ ਵੀ ਅੱਜ ਮੈਂ ਸਮਾਜ ਦੀ ਸੇਵਾ ਕਰ ਰਿਹਾ, ਹਲਕਾ ਰਾਜਪੁਰਾ ਦੀ ਸੇਵਾ ਕਰ ਰਿਹਾ, ਇਹ ਸਭ ਭੋਲੇ ਭੰਡਾਰੀ ਦਾ ਆਸ਼ੀਰਵਾਦ ਹੈ। ਤੇ ਮੈਂ ਇੰਨੀ ਗੱਲ ਵੀ ਕਹਿ ਸਕਦਾ, ਮੇਰੀ ਉਮਰ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੇਰੀ ਉਮਰ ਸਿਰਫ 10 ਸਾਲ ਦੀ ਸੀਗੀ, ਅੱਜ ਮੇਰੀ ਉਮਰ 50 ਸਾਲ ਦੀ ਹੈ ਤੇ ਅੱਜ 40 ਸਾਲ ਹੋ ਗਏ ਮੈਂ ਮਹਾ ਸ਼ਿਵਰਾਤਰੀ ਤੇ ਨਲਾਸ ਆ ਕੇ ਦਰਸ਼ਨ ਕਰ ਰਿਹਾ। ਤੇ ਇੰਨੀ ਗੱਲ ਵੀ ਕਹਿ ਸਕਦਾ ਵੀ ਜਾਂ ਸ਼ਿਵ ਕੈਲਾਸ਼ ਮੇਂ ਜਾਂ ਨਲਾਸ ਮੇਂ। ਧੰਨਵਾਦ।